ਅੱਛਾ, ਨਾ ਪੈਸੇ ਫਿਰ ਪਹਿਲਾਂ ਪਾ ਕੇ ਹੀ ਕਬਜ਼ਾ ਲੈਂਦੇ ਕਿ ਧੱਕਾ ਯਾਰ ਕਬਜ਼ਾ ਪਹਿਲਾਂ ਹੀ ਭੈਣ ਅੱਜ ਤਾਂ ਬਾਹਲਾ ਤਾਮਝਾਮ ਸੀ।
ਧੱਕਾ ਤਾਂ ਹੈਗੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਹ ਦੇਖੋ, ਅੱਜ ਆਪਣੇ ਜਿਹੜਾ ਭਾਰਤਮਾਲਾ ਦੇ ਪ੍ਰੋਜੈਕਟ ਅਧੀਨ ਬਣ ਰਿਹਾ ਨਾ ਵੇਗਾ ਲਹਿਰਾ ਦੇ ਕੋਲੇ ਰੋਡ ਲੰਘ ਰਿਹਾ ਲਹਿਰੇ ਮੁਹੱਬਤ ਦੀ ਤੇ ਵੇਗੇ ਲਹਿਰੇ ਦੀ ਜ਼ਮੀਨ ਦੇ ਵਿੱਚੋਂ, ਉਹ ਦੇਖੋ ਅੱਜ ਸਵੇਰ ਤੋਂ ਕਿਵੇਂ ਰਾਤ ਦੇ ਆਏ ਹੋਏ ਜਿਹੜਾ ਸਾਰਾ ਪ੍ਰਸ਼ਾਸਨ ਦਾ ਤਾਮਾ ਝਾਮਾ ਇੱਥੇ ਆਇਆ ਹੋਇਆ, ਪਹੁੰਚਿਆ ਹੋਇਆ ਸਵੇਰ ਦਾ। ਬਹੁਤ ਵੱਡੀ ਗਿਣਤੀ ਪੁਲਿਸ ਦੀ ਸੀ ਤੇ ਬਹੁਤ ਵੱਡੀ ਗਿਣਤੀ ਦੂਜੇ ਪ੍ਰਸ਼ਾਸਨ ਵਾਲਿਆਂ ਦੀ ਸੀ ਬੰਦਿਆਂ ਦੀ, ਤੇ ਬਹੁਤ ਵੱਡੀ ਗਿਣਤੀ 'ਚ ਜਿਹੜਾ ਸੀਗਾ ਇਹਨਾਂ ਦੇ ਸੜਕ ਵਾਲੇ ਬੰਦੇ ਸੀਗੇ। ਦੇਖੋ ਤੁਸੀਂ ਆਹ ਹੈਲਡਰੇ ਹੋਲਡਰੇ ਖੜੇ ਹਨਾ, ਇਹ ਤਾਂ ਹੁਣ 5-10 ਪੈਸੇ ਵੀ ਨਹੀਂ ਰਿਹਾ। ਤੁਸੀਂ ਦੇਖੋ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, 30, 25, 30 ਕਿੱਲਿਆਂ ਦੇ ਵਿੱਚ ਵਿੱਚ ਇਹਨਾਂ ਨੇ ਸਾਰਾ ਪ੍ਰਬੰਧ। ਆਹ ਦੇਖ ਲਓ, ਰੋਟੀ ਪੈਕ ਹੋ ਕੇ ਆਈ ਆ, ਸਾਰਾ ਖਾਣਾ ਦਾਣਾ ਕਾਰਪੋਰੇਟ ਘਰਾਣਿਆਂ ਦੇ। ਦੇਖੋ ਆਪਣੀਆਂ ਬਈ ਛਾਬਿਆਂ ਵਾਲੀਆਂ ਇਹ ਕਦੋਂ ਖਾਂਦੇ ਆ, ਜਦੋਂ ਕਾਰਪੋਰੇਟਾਂ ਦੇ ਡੱਬੇ ਪੈਕ ਆਉਂਦੇ ਆ ਇਹਨਾਂ ਨੂੰ, ਹਨਾ। ਤੇ ਗੱਲ ਕੀ ਆ, ਮਸਲਾ ਹੁਣ ਆਪਾਂ ਗਾਹਾਂ ਲਈ ਗੱਲ ਤੇ ਗੱਲ ਕਰਦੇ ਆ। ਸਾਡੀ ਅੱਜ ਇੱਕ ਹੁਣੀ ਇਸ ਕਿਸਾਨ ਵੀਰ ਨਾਲ ਇੱਕ ਨਾਲ ਜਿਹੜੇ ਦੀ ਜ਼ਮੀਨ ਆਈ ਆ, ਮੇਰੇ ਪਿੰਡ ਦੇ ਹੀ ਆ ਉਹ, ਉਹਦੇ ਨਾਲ ਜਦੋਂ ਗੱਲ ਹੋਈ ਨਾ, ਪਤਾ ਕਰਿਆ ਗੱਲ ਦਾ, ਉਹ ਕਹਿੰਦਾ ਵੀ ਸਾਡੇ ਕੁਛ ਕੁ ਪੈਸੇ ਆ ਗਏ, ਕੁਛ ਪੈਸੇ ਸਾਡੇ ਰਹਿੰਦੇ ਆ। ਜਿਵੇਂ ਕਿਸੇ ਦੀਆਂ ਪਾਈਪਾਂ ਪਾਈਆਂ ਵੀਆਂ ਸੀ, ਕਿਸੇ ਦਾ ਮੋਟਰ ਦੇ ਉੱਤੇ ਹੋਰ ਪ੍ਰਬੰਧ ਕਰਿਆ ਹੋਇਆ ਸੀ, ਉਹਨਾਂ ਚੀਜ਼ਾਂ ਦੇ ਪੈਸੇ ਆ ਜਿਹੜੇ ਉਹ ਬਕਾਇਆ, ਉਸੇ ਦਾ ਹੀ ਮਸਲਾ ਸੀ, ਰੌਲਾ ਸੀ। ਇੱਕ ਮਸਲਾ ਸਭ ਤੋਂ ਵੱਡਾ ਇਹ ਸੀ ਵੀ ਇਹ ਜ਼ਮੀਨ ਜਿਹੜੀ ਅੱਜ ਤੋਂ 3-4 ਸਾਲ ਪਹਿਲਾਂ ਅਕਵਾਇਰ ਕਰਕੇ ਇਹਨਾਂ ਨੇ 3-4 ਸਾਲ ਪਹਿਲਾਂ ਉਹਦਾ ਰੇਟ 70-72 ਲੱਖ ਰੁਪਈਆ ਦਿੱਤਾ ਗਿਆ। ਰੋਡ ਵਾਲੀ 58 ਲੱਖ ਨੂੰ ਲੈਤੀ ਹੈ, ਚੌਂਕ ਵਾਲੀ ਜ਼ਮੀਨ ਦਾ 72 ਲੱਖ ਰੁਪਈਆ ਰੇਟ ਦਿੱਤਾ ਗਿਆ। ਤੇ ਵੀ ਇਹ ਗੱਲ ਇਹ ਹੈ ਯਾਰ ਵੀ ਹੁਣ 72 ਲੱਖ ਦਾ ਰੇਟ ਇੱਥੇ ਕਨਾਲ ਦਾ ਹੋ ਗਿਆ। ਤੇ ਬਾਕੀ ਇੱਥੇ ਨਾਲ ਪੈਟਰੋਲ ਪੰਪ ਆ ਆਹ ਸਾਹਮਣੇ, ਇਹ ਪੈਟਰੋਲ ਪੰਪ ਨੂੰ ਕਮਰਸ਼ੀਅਲ ਕਰਕੇ ਬਹੁਤ ਜ਼ਿਆਦਾ ਪੈਸੇ ਦਿੱਤੇ ਆ ਇਹਨਾਂ ਨੇ। ਆਹ ਸਾਹਮਣੇ ਪੰਪ ਆ ਗਿਆ। ਵੀ ਯਾਰ ਗੱਲ ਇਹ ਹੈ ਵੀ ਜਿਹੜੇ ਬੰਦੇ ਦੀ ਜ਼ਮੀਨ ਹੈ, ਮੰਨ ਲਓ ਮੇਰੀ ਜ਼ਮੀਨ ਹੈ ਇੱਥੇ 2 ਕਿੱਲੇ, ਕਿੱਲਾ ਜਾਂ ਕਨਾਲ, 2 ਕਨਾਲਾਂ, ਵੀ ਕੱਲ੍ਹ ਨੂੰ ਮੇਰੇ ਬੱਚੇ ਜਾਂ ਮੈਂ ਵੀ ਕੋਈ ਪੰਪ ਜਾਂ ਮੈਂ ਕਾਰਪੋਰੇਟ ਦਾ ਕੋਈ ਆਹ ਕੰਮ ਕਰ ਸਕਦਾ ਸੀ ਆਪਦਾ, ਹਨਾ, ਨਿੱਜੀ ਇਹਦਾ। ਤੇ ਗੱਲ ਯਾਰ ਇਹ ਹੈ, ਜਦੋਂ ਸਾਥੋਂ ਜ਼ਮੀਨਾਂ ਹੀ ਖੋਹ ਲਈਆਂ ਯਾਰ, ਅਸੀਂ ਕਰਾਂਗੇ ਕੀ? ਇਹ ਸੋਚਣ ਤੇ ਵਿਚਾਰਨ ਵਾਲੀ ਗੱਲ ਹੈ ਬਾਈ ਜੀ। ਜਥੇਬੰਦੀਆਂ ਨੇ ਕੱਲ੍ਹ ਇੱਥੇ ਤੰਬੂ ਲਾਇਆ ਸੀ ਸਵੇਰੇ, ਜਥੇਬੰਦੀਆਂ ਵਾਲੇ ਪਹਿਲਾਂ ਰਾਖੀ ਤੇ ਵੀ ਬੈਠੇ ਸੀ ਰਾਤ ਦੇ, ਜਦੋਂ ਉਹ ਵਗ ਗਏ ਉਦੋਂ ਬਾਅਦ ਐਡੇ ਵੱਡੇ ਰੂਪ ਚ ਕਾਫਲਾ ਆਇਆ ਸਾਰਾ, ਤੇ ਵੀ ਇਹਨਾਂ ਨੇ ਫੌ ਹੀ ਨਹੀਂ ਪੈਣ ਦਿੱਤਾ ਕਿਸੇ ਦਾ। ਤੇ ਕਿਸਾਨਾਂ ਨੂੰ ਵਿੱਚ ਉੱਥੇ ਸੱਦ ਲਿਆ ਬਠਿੰਡੇ ਵੀ ਤੁਸੀਂ ਆ ਕੇ ਯਾਰ ਸਾਡੇ ਨਾਲ ਗੱਲਬਾਤ ਕਰੋ ਤੇ ਵੀ ਜਿਹੜਾ ਤੁਹਾਡਾ ਕੰਮ ਰਹਿੰਦਾ ਉਹ ਕੰਮ ਦੇ ਅਸੀਂ ਪੈਸੇ ਪਾਉਂਦੇ। ਆਹ ਦੇਖ ਲਓ, ਆਹ ਪੰਪ ਹੈ, ਇਹ ਪੰਪ ਦੇ ਵਾਧੂ ਪੈਸੇ ਦਿੱਤੇ ਆ ਕਿਉਂਕਿ ਕਾਰਪੋਰੇਟ ਮਾਡਲ ਦੇ ਵਿੱਚ ਹੀ ਆਉਂਦਾ ਇਹਨਾਂ ਦੇ ਵੀ ਇਹ ਕਮਰਸ਼ੀਅਲ ਹੈ, ਜ਼ਮੀਨ ਨੂੰ ਕਮਰਸ਼ੀਅਲ ਨਹੀਂ ਮੰਨਦੇ, ਹਨਾ। ਤੇ ਵੇਖ ਲਓ ਯਾਰ ਹੁਣ ਕਿਵੇਂ ਜ਼ਮੀਨਾਂ, ਜਿਹੜੇ ਬੰਦੇ ਕਹਿੰਦੇ ਸੀ ਨਾ ਵੀ ਜ਼ਮੀਨ ਸਰਕਾਰ ਐਂ ਕਿਵੇਂ ਰੋਕ ਲੂ, ਧੱਕੇ ਨਾਲ ਐਂ ਕਿਵੇਂ ਰੋਕ ਲੂ, ਆਹ ਤੁਹਾਨੂੰ ਨਮੂਨਾ ਦਿਖਾਤਾ ਇਹਨਾਂ ਨੇ। ਚਾਹੇ ਇਹਨਾਂ ਨੇ ਅੱਜ ਤੋਂ 4 ਸਾਲ ਪਹਿਲਾਂ ਪੈਸੇ ਦਿੱਤੇ ਐ, ਬਾਹਲੇ ਬੰਦੇ ਕਈ ਕਹਿੰਦੇ ਆ ਜੱਟਾਂ ਨੇ ਲੈ ਕੇ ਪੈਸੇ ਹੁਣ ਜ਼ਮੀਨਾਂ ਨਹੀਂ ਰੋਕਣ ਦਿੰਦੇ।
ਗੱਲ ਪੈਸਿਆਂ ਦੀ ਨਹੀਂ, ਜ਼ਮੀਨ ਪੈਸੇ ਦੇ ਕੇ ਗੌਰਮੈਂਟ ਨੇ ਰੋਕ ਲਈ। ਤੁਸੀਂ ਆਪ ਸੋਚੋ ਯਾਰ, ਜਿਹੜੀ ਅੱਜ ਤੋਂ 3 ਸਾਲ ਪਹਿਲਾਂ, 4 ਸਾਲ ਪਹਿਲਾਂ ਕੀਮਤ ਸੀ, ਪੈਸੇ ਇਹਨਾਂ ਨੇ ਖੋਰ ਖੋਰ ਕੇ ਪਾਏ ਆ, ਸੜਕ ਵਾਲੇ ਪੈਸੇ ਇਕੱਠੇ ਪਾ ਤੇ ਇਹਨਾਂ ਨੇ ਸੜਕ ਵਾਲਿਆਂ ਨੂੰ। ਤੇ ਜਿਹੜੇ ਆਹ ਚੌਂਕ ਵਾਲੇ ਪੈਸੇ ਸੀ ਬਾਈ ਜੀ, ਹਜੇ ਵੀ ਅੱਜ ਸਾਡੀ ਇੱਕ ਬਾਈ ਨਾਲ ਗੱਲ ਹੋਈ ਆ, ਸਾਡੇ ਪਿੰਡ ਦੇ ਬੰਦੇ ਨਾਲ, ਹਜੇ ਵੀ ਵਿੱਚ ਪੈਸੇ ਬਕਾਇਆ ਫਿਰਦਾ। ਤੇ ਗੱਲ ਆਪਾਂ ਜਿਹੜੀ ਮੇਨ ਮੁੱਦੇ ਦੀ ਗੱਲ ਕਰਨੀ ਆ ਵੀ ਕਾਰਪੋਰੇਟ ਕਿਵੇਂ ਆਪਦੇ ਹੱਥ 'ਚ ਲੈ ਕੇ ਪ੍ਰਸ਼ਾਸਨ ਉਹਦੀ ਮਦਦ ਕਰਦਾ, ਕਿਵੇਂ ਸਾਰਾ ਸਿਸਟਮ ਉਹਦੀ ਮਦਦ ਤੇ ਲੱਗਦਾ, ਹਨਾ? ਤੇ ਕਿਵੇਂ ਇਹ ਮਾਡਲ ਆ ਜਿਹੜਾ ਕਾਰਪੋਰੇਟ ਮਾਡਲ ਆ, ਇਹ ਜਿਹੜਾ ਦੇਸ਼ ਦੇ ਵਿੱਚ ਫੈਲਾਇਆ ਜਾ ਰਿਹਾ। ਰੋਡਾਂ ਬਣਨ, ਰੋਡਾਂ ਆਪਾਂ ਨਹੀਂ ਕਹਿੰਦੇ, ਆਪਣੇ ਕੋਲੇ ਵੀ ਕਾਰਾਂ, ਸਭ ਕੋਲੇ ਕਾਰਾਂ, ਹਨਾ? ਤੇ ਰੋਡਾਂ ਬਣਨ, ਗੱਲ ਕਰ ਯਾਰ ਰੋਡਾਂ, ਹੁਣ ਜਿਹੜੀਆਂ ਰੋਡਾਂ ਬੇਲੋੜੀਆਂ, ਜਿਹੜੀ ਇਹ ਰੋਡ ਬਣ ਗਈ ਰਾਜਸਥਾਨ ਬੰਨੀ, ਇਹ ਚੱਲ ਪਈ ਰੋਡ ਭਾਰਤਮਾਲਾ ਵਾਲੀ, ਤੁਸੀਂ ਦੇਖੋ ਉਹਦੇ ਤੇ ਯਾਰ ਚੜ੍ਹ ਕੇ ਟੋਲ ਟਾਲ ਲੱਗਦੇ ਆ, ਕਿਲੋ ਕਿਲੋਮੀਟਰ ਤੇ ਕੈਮਰੇ ਆ ਉਹਦੇ ਤੇ, ਹੈਂ। ਤੇ ਸਾਰਾ ਸਿਸਟਮ ਇਹ ਇਸ ਤਰ੍ਹਾਂ ਦਾ ਬਣ ਰਿਹਾ ਕਿ ਆਪਾਂ ਨੂੰ ਆਉਣ ਵਾਲੇ ਟਾਈਮ 'ਚ ਨਾ ਵੀ ਇਕੱਠੇ ਹੋਣਾ ਪਊਗਾ। ਆਪਾਂ ਇਕੱਠੇ ਹੋ ਜਾਈਏ, ਜਥੇਬੰਦ ਹੋ ਜਾਈਏ, ਜੇ ਆਪਾਂ ਜ਼ਮੀਨਾਂ ਬਚਾਉਣੀਆਂ। ਹੁਣ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਹੁਣ ਇਹਦੇ ਨਾਲ ਤੁਸੀਂ ਐਂ ਦੇਖ ਲਿਓ, ਇੰਡਸਟਰੀਅਲ ਜ਼ੋਨ ਇਹਨੂੰ ਘੋਸ਼ਿਤ ਕਰ ਦੇਣਗੇ ਨਾਲ। ਸਾਡੀ ਆਪਦੀ ਜ਼ਮੀਨ ਯਾਰ 3 ਕਿੱਲੇ ਇੱਥੋਂ, 3 ਕਿੱਲੇ ਵਾਹੀ ਦੂਰ ਹੈ, 3.5 ਕਿੱਲੇ ਜ਼ਮੀਨ ਹੈ।
ਬਾਬਾ, ਉਹ 70 ਲੱਖ ਨੂੰ ਕਿੱਲਾ ਲੈ ਲਿਆ।
ਹਾਂ।
ਪੈਸੇ ਹਾਲੇ ਤੱਕ ਪਾਈ ਜਾਂਦੇ ਆ। ਇੱਥੇ 70 ਲੱਖ ਦੀ ਕਨਾਲ ਹੋ
ਅੱਜ ਦੇਖ ਲੈ, ਤੇਰੇ ਸਾਹਮਣੇ ਮੈਂ ਗੱਲ ਕਰੀ ਹੈ ਨਾ, ਉਹ ਵੀਡੀਓ ਭਾਵੇਂ ਵਿੱਚ ਲਾ ਦੀ ਕੱਟ ਕੇ ਇਹਦੇ।
ਫਿਰ ਉਹ ਕਿਵੇਂ ਉਹਨਾਂ ਦਾ ਕਾਲਜਾ ਵੱਢੀ ਦਾ।
ਹਾਂ, ਵੱਡੇ ਆਪਣ ਕਾਲਜਾ ਤਾਂ ਯਾਰ ਮੇਰੀ ਨਾਲੇ ਕੋਈ ਜ਼ਮੀਨ ਨਹੀਂ ਆਈ ਇਹਦੇ ਜ਼ਮਾਨ ਤੇ 3.5 ਕਿੱਲੇ ਜ਼ਮੀਨ ਆਪਣੀ ਨਾਲ ਲੱਗਦੀ ਹੈ ਇਹਦੇ ਗਵਾਂਢ ਗਵਾਂਢ ਚ ਆਪਾਂ।
ਗਵਾਂਢੀ ਹੈ।
ਤੇ ਗੱਲ ਇਹ ਹੈ ਵੀ ਆਪਣੀ ਵੀ ਕੱਲ ਨੂੰ ਰੋਕਣਗੇ ਧੱਕੇ ਨਾਲ, ਜਦੋਂ ਅੱਜ ਇਹਨਾਂ ਹੀ ਰੋਕੀ ਜਾਂਦੇ ਆ।
ਦੇਖੋ, ਆਹ ਦੇਖੋ, ਪੁਲਿਸ ਬੈਠੇ, ਪ੍ਰਸ਼ਾਸਨ ਬੈਠੇ।
ਦੇਖ ਲਓ ਬੈਠਾ,
ਇਹਨਾਂ ਨੂੰ ਸਪੈਸ਼ਲ ਡੱਬਾ ਬੰਦ ਰੋਟੀ ਆਈ ਤੜਕੇ 7 ਵਜੇ।
ਇਹ ਬਾਈ ਕਾਰਪੋਰੇਟ
ਸਰਕਾਰੀ ਤਾਂ ਆਈ ਨਹੀਂ, ਆਪਣੀ ਸਰਕਾਰਾਂ ਦਾ ਪਤਾ ਹੀ ਹੈ ਤੈਨੂੰ, ਆਪਣੇ ਕਿੰਨੇ ਕੁ ਇਹਨਾਂ ਨੂੰ ਰੋਟੀਆਂ ਵਿਚਾਰਿਆਂ ਨੂੰ ਦਿੰਦੀਆਂ। ਕਾਰਪੋਰੇਟ ਵਾਲਿਆਂ ਨੇ ਐਨ ਡੀਲਕਸ ਥਾਲੀ ਭੇਜੀ ਇਹਨਾਂ ਨੂੰ ਵੀ ਕੱਲ ਨੂੰ ਫੇਰ ਲੋੜ ਹੈ, ਇਹੋ ਜਿਹੇ ਚੌਂਕ ਹੋਰ ਬਥੇਰੇ ਬਣਾਉਣੇ ਆ।
ਡੱਬੇ ਬਣਾਉਣੇ ਆ, ਹਨਾ? ਤੇ ਗੱਲ ਇਹ ਹੈ ਵੀ ਆਪਾਂ ਇਹ
ਆਹ ਸੁਣ ਲਓ ਕਿਸਾਨ ਦੀ ਗੱਲਬਾਤ ਵੀ ਅਸੀਂ ਨਾਲ ਲਾਈ ਆ।
ਹਾਂ, ਆਹ ਕਿਸਾਨ ਦੀ ਗੱਲ ਤੁਹਾਨੂੰ ਸਾਰੀ ਅਸੀਂ ਗੱਲਬਾਤ ਕਰੀ ਹੈ ਜਿਹੜੀ, ਉਹ ਨਾਲ ਲਾ ਦਿਆਂਗੇ, ਸੁਣ ਲਓ ਵੀ ਕੀ ਗੱਲਬਾਤ ਹੋਈ ਆ, ਹਨਾ? ਬੈਠੀ ਸੀ।
ਉਹ ਕਬਜ਼ਾ ਲੈ ਗਏ।
ਨਹੀਂ, ਕਬਜ਼ਾ ਫਿਰ ਹੁਣ ਮਸਲਾ ਕੀ ਸੀ? ਪੈਸੇ ਪੂਸੇ ਦੇਤੇ ਆਪਣੇ ਉਹਦੇ?
ਪੈਸੇ ਥੋੜੇ ਥੋੜੇ ਰਹਿੰਦੇ ਸਾਡੇ ਯਾਰ ਜੀ।
ਯਾਰ ਫਿਰ ਐਂ ਤਾਂ ਧੱਕਾ ਨਹੀਂ ਯਾਰ ਇਹ ਫਿਰ, ਜੇ ਥੋੜੇ ਪੈਸੇ ਰਹਿੰਦੇ ਆ, ਜਿਹੜੇ ਪੈਸੇ ਰਹਿੰਦੇ ਆ, ਉਹ ਬਾਣਾਂ ਦਾ ਵੀ ਕਬਜ਼ਾ ਲਈ ਜਾਂਦੇ ਆ ਇਹ।
ਤੇ ਹੋਰ ਉਹ ਕਹਿੰਦੇ ਪੈਸੇ ਪਵਾ ਲਓ ਜੀ, ਤਾਂ ਅਸੀਂ ਤਾਂ ਦਫ਼ਤਰ ਤੇ ਖੜੇ ਹਾਂ।
ਹਾਂ।
ਰਹਿੰਦੇ ਹੀ ਆ।
ਅੱਛਾ, ਨਾ ਪੈਸੇ ਫਿਰ ਪਹਿਲਾਂ ਪਾ ਕੇ ਹੀ ਕਬਜ਼ਾ ਲੈਂਦੇ ਕਿ ਧੱਕਾ ਯਾਰ? ਕਬਜ਼ਾ ਪਹਿਲਾਂ ਹੀ ਭੈਣ ਅੱਜ ਤਾਂ ਬਾਹਲਾ ਤਾਮਝਾਮ ਸੀ।
ਧੱਕਾ ਤਾਂ ਹੈਗੀ ਹੁਣ ਇਹ।
ਊਂ ਵੀ ਆਪਣੇ ਆ ਰਹਿੰਦੇ ਆ ਚੌਂਕ ਚੌਂਕ ਵਾਲਿਆਂ ਦੇ ਪੈਸੇ, ਹਨਾ? ਮੇਰੇ ਨਾਲ ਵੀ ਕੋਈ ਬੰਦਾ ਮੈਨੂੰ ਕਹਿੰਦਾ, ਮੈਂ ਕਿਹਾ ਮੇਰੇ ਕੋਲੇ ਬਾਈ ਵਰਗੇ ਪਰਸੋਂ ਆ ਕੇ ਗਏ ਆ ਯਾਰ ਇੱਥੇ।
ਨਹੀਂ, ਸਾਰੇ ਨਹੀਂ ਰਹਿੰਦੇ ਜੀ, ਥੋੜੇ ਰਹਿੰਦੇ ਜੀ।
ਅੱਛਾ।
ਥੋੜੇ ਥੋੜੇ ਰਹਿੰਦੇ ਆ।
ਮੋਟਰਾਂ ਦੇ।
ਮੋਟਰਾਂ ਮਾਟਰਾਂ ਦੇ ਬੋਰਾਂ ਬਾਰਾਂ ਵਾਲੇ।
ਬੋਰਾਂ ਦਾ ਇਹ ਇੱਕ ਪਾਈਪ ਲਾਈਨ ਦੇ ਰਹਿੰਦੇ ਆਪਣੇ।
ਠੀਕ ਹੈ।
ਹਾਂ।
ਆਹੋ, ਜਿਹੜਾ ਕੋਈ ਉੱਤੇ ਫਾਲਤੂ ਖਰਚੇ ਵਾਲੇ ਪੈਸੇ ਬਣਦੇ ਆ, ਉਹ ਰਹਿੰਦੇ ਆ।
ਹਾਂ, ਨਹੀਂ, ਕੋਈ ਜ਼ਮੀਨ ਦੇ ਪਏ ਆ ਜੀ।
ਜ਼ਮੀਨ ਦੇ ਹੀ ਪਏ ਆ ਯਾਰ।
ਥੋੜੀ ਰਹਿੰਦੇ ਸੀਗੇ ਜ਼ਮੀਨ ਤਾਂ।
ਫਿਰ ਅੱਜ ਯਾਰ ਯੂਨੀਅਨ ਜਾਨੀਅਨ ਵਾਲਿਆਂ ਨੇ ਕੋਈ ਉੱਤਾ ਕਰਿਆ ਹੀ ਨਹੀਂ ਯਾਰ ਜਮਾ, ਕੀ ਚੱਕਰ ਹੋ ਗਿਆ?
ਦੁਨੀਆ ਨੂੰ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ ਪਹਿਲਾਂ ਤਾਂ।
ਤੜਕੇ ਬਾਹਲੇ ਸੁਨੇਹਿਆਂ ਦੇ ਆਏ ਵੇ ਆ, ਮੈਂ ਘਲਾੜੇ ਤੋਂ ਗਿਆ ਇੱਥੋਂ ਤੇ ਪੂਰਾ ਸੁਨੇਹਾ ਲੱਗੇ ਪਏ ਸੀ।
ਯਾਰ, ਇਹ ਤਾਂ ਸਾਰੀ ਰਾਤ ਦੀ ਫਿਰਦੇ ਉੱਥੇ।
ਹਾਂ, ਰਾਤ ਦੇ ਫਿਰਦੇ ਹੋਣਗੇ ਭਾਈ, ਜਿਹੜੇ ਹਿਸਾਬ ਨਾਲ ਤੜਕੇ ਪੁਲਿਸ ਸੀ।
ਨਹੀਂ, ਅਸੀਂ ਉੱਥੇ ਹੀ ਨਿਗਾਹ ਸੀ।
ਠੀਕ ਹੈ।
ਤੇ ਜਦੋਂ ਅਸੀਂ 5 ਵਜੇ ਬਾਅਦ ਤੇਰਾ ਮੁੜ ਕੇ ਆ ਕੇ ਇਹ।
ਹਾਂ।
ਠੀਕ ਹੋ ਜੀ।
ਹਾਂ।
ਅਸੀਂ ਘਰ ਨੂੰ ਆ ਕੇ ਹੁਣ।
ਠੀਕ ਹੈ।
ਉਦੋਂ ਮਗਰੋਂ ਫਿਰ ਫੋਰਸ ਬਾਹਲੀ ਲੈ ਕੇ ਫਿਰ ਆ ਗਏ।
ਠੀਕ ਹੈ।
ਫਿਰ ਸਾਡੇ ਉਹਨਾਂ ਤੋਂ ਬਾਈ ਇੱਥੇ ਜਦੋਂ।
ਹਾਂ। ਚੱਲ, ਅੱਜ ਕਹਿੰਦੇ ਆ ਵੀ ਪੈਸੇ ਦਿੰਨੇ ਆ ਅਸੀਂ?
ਹਾਂ, ਕਹਿੰਦੇ ਸੋਮਵਾਰ ਨੂੰ ਪਵਾ ਲਿਓ, ਸਰ, ਨੰਬਰਦਾਰ ਲਿਆਉਣਾ ਨਾਲ ਨਾ।
ਅੱਛਾ, ਅੱਛਾ, ਅੱਛਾ। ਚੱਲ ਹੁਣ ਇੱਧਰ ਭੈਣ ਦੇ ਯਾਰ ਦਾ ਜੇ ਕੋਈ ਦਾਅ ਲੱਗਦਾ, ਇੱਧਰ ਲਾ ਲਓ, ਲੈ ਲਓ, ਜ਼ਮੀਨ ਤਾਂ ਖੋਹ ਲਈ ਇਹਨਾਂ ਨੇ ਹੁਣ।
ਹੋਰ ਜ਼ਮੀਨ ਤਾਂ ਖੋਹ ਲਈ ਹੁਣ, ਜੋ ਉਹਨੂੰ ਪਾਲ ਗਏ।
ਨਹੀਂ, ਗੱਲ ਸਹੀ ਹੈ ਯਾਰ, ਕਰੋੜਾਂ ਦੀ ਕੀਮਤ ਦੀ ਜ਼ਮੀਨ ਭੋਅ ਦੇ ਭਾਅ ਲੈ ਗਏ ਭੈਣ ਦਾ। ਨਹੀਂ, ਪੰਪ ਵਾਲਿਆਂ ਨੂੰ ਤਾਂ ਵੱਧ ਦਿੱਤੇ ਹੋਣਗੇ ਪੈਸੇ ਯਾਰ।
ਉਹਨਾਂ ਨੂੰ ਤਾਂ ਬਹੁਤ ਦਿੱਤੇ ਆ।
ਕਿੰਨੇ?
ਨਾ, ਕਮਰਸ਼ੀਅਲ ਚ ਆ ਗਿਆ ਹਨਾ ਖੇਤੀ, ਇਹ ਕਮਰਸ਼ੀਅਲ ਨਹੀਂ ਮੰਨਦੇ ਹਨਾ ਖੇਤੀ ਨੂੰ।
ਖੇਤੀ ਨੂੰ ਕਮਰਸ਼ੀਅਲ ਮੰਨਦੇ, ਉਹਨੂੰ ਕਮਰਸ਼ੀਅਲ ਮੰਨਦੇ ਆ।
ਭੈਣ ਦਾ ਧੱਕਾ ਹੈ ਯਾਰ। ਹੁਣ ਅਕਸਰ ਨੂੰ ਮੰਨ ਲਾ ਤੇਰੀ ਜ਼ਮੀਨ ਸੀ, ਕੱਲ੍ਹ ਨੂੰ ਤੇਰੇ ਜਵਾਕ ਵੀ ਇੱਥੇ ਕੋਈ ਰੁਜ਼ਗਾਰ ਤਾਂ ਕਰ ਸਕਦੇ ਸੀ ਰੋਡ ਤੇ।
ਤੇ ਹੋਰ ਉਹ ਤਾਂ ਹੈਗੀ ਹੈ।
ਹਨਾ, ਗੌਰਮੈਂਟ ਯਾਰ ਐਂ ਉਜਾੜਾ ਉਜੂੜਾ ਭੱਤਾ ਹੋਰ ਦੇਣਾ ਚਾਹੀਦਾ ਯਾਰ ਇਹ ਚੀਜ਼ਾਂ। ਹੁਣ ਜਿਹਦੀ ਜ਼ਮੀਨ ਕੇਰਾਂ ਗਈ, ਉਹਦੀ ਤਾਂ ਗਈ ਯਾਰ ਜ਼ਮੀਨ ਸਦਾ ਵਾਸਤੇ।
ਜਿਹੜੀ ਸੜਕ ਵਾਲੀ ਸੀ ਮੇਰੀ ਤਾਂ।
ਹਾਂ।
ਸੜਕ ਤੇ 58 ਪਾਇਆ ਇਹਨਾਂ ਨੇ ਉਦੋਂ।
ਹਾਂ।
4 ਸਾਲ ਹੋ ਗਏ ਰੇਟ ਬਣਾਏ ਨੂੰ।
ਹਾਂ।
ਉਸੇ ਰੇਟ ਦੀ ਚੌਂਕ ਵਾਲੇ ਅੱਜ ਪਾਏ ਆ।
ਹਾਂ, ਤੇ ਪਹਿਲੀ ਗੱਲ ਤਾਂ 4 ਸਾਲਾਂ 'ਚ ਦੂਜੀ ਆਪਣੀ ਆਮ ਜ਼ਮੀਨ ਦੀਆਂ ਹੀ ਕੀਮਤਾਂ ਦੁੱਗਣੀਆਂ ਤਿੱਗਣੀਆਂ ਹੋ ਗਈਆਂ ਯਾਰ। ਮੰਨ ਲਾ ਆਪਾਂ ਤਾਂ ਜ਼ਮੀਨ ਮਿੱਟੀ ਵੇਚ ਕੇ ਮਿੱਟੀ ਲੈਣੀ ਹੈ।
ਹਾਂ।
ਜਿਵੇਂ ਹੁਣ ਤੁਸੀਂ ਮੰਨ ਲਾ ਉਦੋਂ ਚੱਲ 3 ਕਿੱਲੇ ਵਾਹਣ ਲੈ ਲਿਆ, ਤੇ ਜੇ ਇਹ ਪੈਸੇ ਆਏ ਹੁੰਦੇ ਉਦੋਂ ਕਿੱਥੇ 6 ਕਿੱਲੇ ਲੈਂਦੇ। ਹੁਣ ਜਿਹੜੇ ਪੈਸੇ ਦੇਣਗੇ ਤੁਹਾਨੂੰ, ਹੁਣ 2 ਕਿੱਲਿਆਂ ਦੇ ਦਿੱਤੇ ਤਾਂ ਦੋ ਵੀ ਨਹੀਂ ਬਣਦੇ ਪੂਰੇ।
ਦੋ ਵੀ ਨਹੀਂ ਬਣਦੇ ਹੁਣ ਤਾਂ।
ਪਹਿਲੀ ਗੱਲ ਤਾਂ ਜ਼ਮੀਨ ਹੀ ਹੈ ਨਹੀਂ ਨੇੜੇ ਤੇੜੇ, ਜ਼ਮੀਨ ਹੀ ਨਹੀਂ ਵਿਕਣ ਵਾਲੀ। ਉਦੋਂ ਬੰਦੇ ਹਿੰਮਤੀ ਬੰਦੇ ਲੈ ਗਏ ਜਿਹੜੇ ਲੈ ਗਏ, ਜਿਵੇਂ ਜਿਵੇਂ ਪੈਸੇ ਆਈ ਗਏ।
ਹਾਂ।
ਜੇ ਉਦੋਂ ਵੱਡਾ ਸੌਦਾ ਕਰ ਲੈਂਦੇ ਗੌਰਮੈਂਟ ਦੇ ਸਿਰ ਤੇ, ਫੇਰ ਵੀ ਔਖਾ ਸੀ।
ਫੇਰ ਵੀ ਔਖਾ ਸੀ, ਹਾਂ।
ਇਹਦਾ ਯਾਰ ਧੱਕਾ ਹੈ ਹਨਾ ਸਰਕਾਰਾਂ ਦਾ। ਚੰਗਾ ਬਾਈ, ਓਕੇ।